ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਇਹ ਹਰਬਾਣੀ ਸ਼ਬਦ ਅੱਠ ਪੋਹ ਵੀਹ ਸੌ ਗਿਆਰਾਂ ਬਿਕਰਮੀ, ਪਿੰਡ ਜੇਠੂਵਾਲ, ਮਾਤਾ ਬਿਸ਼ਨ ਕੌਰ ਦੇ ਗ੍ਰਹਿ, ਗ੍ਰੰਥ ਨੰਬਰ ਚਾਰ, ਪੰਨਾ ਨੰਬਰ ਚਾਰ ਸੌ ਇਕਾਨਵੇਂ ਵਿੱਚੋਂ ਲਿਆ ਗਿਆ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਮੇਰਾ ਸਾਥ ਦੇਣਾ ਜੀ। ਕਰੀ ਪੁਕਾਰ ਸੁਣ ਦਰ ਤੇਰੇ, ਕਰੀ ਪੁਕਾਰ ਸੁਣ ਦਰ ਤੇਰੇ।
ਕਰੀ ਪੁਕਾਰ ਸੁਣ ਦਰ ਤੇਰੇ, ਕਰੀ ਪੁਕਾਰ ਸੁਣ ਦਰ ਤੇਰੇ।
ਪ੍ਰਭ ਬਖਸ਼ੀ ਅਵਗੁਣ ਮੇਰੇ, ਪ੍ਰਭ ਬਖਸ਼ੀ ਅਵਗੁਣ ਮੇਰੇ।
ਬਖਸ਼ੀ ਅਵਗੁਣ ਮੇਰੇ, ਪ੍ਰਭ ਬਖਸ਼ੀ ਅਵਗੁਣ ਮੇਰੇ।
ਕਲ ਜੁਗ ਕਰੀ ਅੰਤ ਨਿਬੇੜੇ, ਕਲ ਜੁਗ ਕਰੀ ਅੰਤ ਨਿਬੇੜੇ।
ਕਲ ਜੁਗ ਕਰੀ ਅੰਤ ਨਿਬੇੜੇ, ਕਲ ਜੁਗ ਕਰੀ ਅੰਤ ਨਿਬੇੜੇ।
ਘਰ ਘਰ ਵੱਧਦੇ ਗਏ ਝੇੜੇ, ਘਰ ਘਰ ਵੱਧਦੇ ਗਏ ਝੇੜੇ।
ਘਰ ਘਰ ਵੱਧਦੇ ਗਏ ਝੇੜੇ, ਘਰ ਘਰ ਵੱਧਦੇ ਗਏ ਝੇੜੇ।
ਕਰੀ ਪੁਕਾਰ ਸੁਣ ਦਰ ਤੇਰੇ, ਕਰੀ ਪੁਕਾਰ ਸੁਣ ਦਰ ਤੇਰੇ।
ਕਰੀ ਪੁਕਾਰ ਸੁਣ ਦਰ ਤੇਰੇ, ਕਰੀ ਪੁਕਾਰ ਸੁਣ ਦਰ ਤੇਰੇ।
ਪ੍ਰਭ ਬਖਸ਼ੀ ਅਵਗੁਣ ਮੇਰੇ, ਪ੍ਰਭ ਬਖਸ਼ੀ ਅਵਗੁਣ ਮੇਰੇ।
ਪ੍ਰਭ ਬਖਸ਼ੀ ਅਵਗੁਣ ਮੇਰੇ, ਪ੍ਰਭ ਬਖਸ਼ੀ ਅਵਗੁਣ ਮੇਰੇ।
ਧਰਤ ਮਾਤ ਕਰੇ ਪੁਕਾਰ, ਧਰਤ ਮਾਤ ਕਰੇ ਪੁਕਾਰ।
ਧਰਤ ਮਾਤ ਕਰੇ ਪੁਕਾਰ, ਧਰਤ ਮਾਤ ਕਰੇ ਪੁਕਾਰ।
ਰੋਵੇ ਤਾਹਾਂ ਮਾਰ ਸੁਣ ਦਾਤਾਰ, ਰੋਵੇ ਤਾਹਾਂ ਮਾਰ ਸੁਣ ਦਾਤਾਰ।
ਰੋਵੇ ਤਾਹਾਂ ਮਾਰ ਸੁਣ ਦਾਤਾਰ, ਰੋਵੇ ਤਾਹਾਂ ਮਾਰ ਸੁਣ ਦਾਤਾਰ।
ਝੂਠੇ ਦਿਸਣ ਨਗਰ ਖੇੜੇ, ਝੂਠੇ ਦਿਸਣ ਨਗਰ ਖੇੜੇ।
ਝੂਠੇ ਦਿਸਣ ਨਗਰ ਖੇੜੇ, ਝੂਠੇ ਦਿਸਣ ਨਗਰ ਖੇੜੇ।
ਪ੍ਰਭ ਬਖਸ਼ੀ ਅਵਗੁਣ ਮੇਰੇ, ਪ੍ਰਭ ਬਖਸ਼ੀ ਅਵਗੁਣ ਮੇਰੇ।
ਪ੍ਰਭ ਬਖਸ਼ੀ ਅਵਗੁਣ ਮੇਰੇ, ਪ੍ਰਭ ਬਖਸ਼ੀ ਅਵਗੁਣ ਮੇਰੇ।
ਕਰੀ ਪੁਕਾਰ ਸੁਣ ਦਰ ਤੇਰੇ, ਕਰੀ ਪੁਕਾਰ ਸੁਣ ਦਰ ਤੇਰੇ।
ਕਰੀ ਪੁਕਾਰ ਸੁਣ ਦਰ ਤੇਰੇ, ਕਰੀ ਪੁਕਾਰ ਸੁਣ ਦਰ ਤੇਰੇ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਨੇਕ ਲੰਕ ਨਰੈਣ ਨਰ ਅੰਤਮ ਬੰਨੇ ਬੇੜੇ, ਨੇਕ ਲੰਕ ਨਰੈਣ ਨਰ ਅੰਤਮ ਬੰਨੇ ਬੇੜੇ।
ਨੇਕ ਲੰਕ ਰੈਣ ਨਾਥ ਅੰਤਮ ਬੰਨੇ ਮੇਰੇ, ਮੇਰੇ ਕਲੰਕ ਨਰੈਣ ਨਾਥ ਅੰਤਮ ਬੰਨੇ ਮੇਰੇ।
ਪ੍ਰਭ ਬਖਸ਼ੀ ਅਵਗੁਣ ਮੇਰੇ, ਪ੍ਰਭ ਬਖਸ਼ੀ ਅਵਗੁਣ ਮੇਰੇ।
ਪ੍ਰਭ ਬਖਸ਼ੀ ਅਵਗੁਣ ਮੇਰੇ, ਪ੍ਰਭ ਬਖਸ਼ੀ ਅਵਗੁਣ ਮੇਰੇ।
ਕਰੀ ਪੁਕਾਰ ਸੁਣ ਦਰ ਤੇਰੇ, ਕਰੀ ਪੁਕਾਰ ਸੁਣ ਦਰ ਤੇਰੇ।
ਕਰੀ ਪੁਕਾਰ ਸੁਣ ਦਰ ਤੇਰੇ, ਕਰੀ ਪੁਕਾਰ ਸੁਣ ਦਰ ਤੇਰੇ।
ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਅੱਛਾ ਕਰ ਲਈ।